ਵਾਹਿ ਖਾਲਸਾ, ਵਾਹਿ ਫਤਿਹ। Avtar Singh Madopuri YouTube live ਹੋਇਆ ਹੈ। ਇਸ ਵੇਲੇ ਮਕਸੂਦਾਂ ਚੌਂਕ ਦੇ ਵਿੱਚ ਕਾਨੂੰਨ ਅਨੁਸਾਰ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਟ੍ਰੈਫਿਕ ਪੁਲਿਸ ਜੋ ਹੈਗੀ ਆ, ਉਹ ਚਲਾਨ ਕੱਟਦੇ ਹੋਏ ਤੁਸੀਂ ਦੇਖਦੇ ਆ, ਜੋ ਕਾਨੂੰਨ ਦੀ ਉਲੰਘਣਾ ਕਰਦੇ ਹਨ। ਦੇਖੋ, ਕਾਨੂੰਨ ਦੀ ਉਲੰਘਣਾ ਕਰਦੇ ਜੋ ਹੈ ਬੱਤੀਆਂ, ਜੋ ਲੋਕ ਨੰਬਰ ਅਨਸੈਸਰੀ ਲੈਂਦੇ ਆ, ਕੋਈ ਅੱਗੇ ਨਹੀਂ ਪਿੱਛੇ ਨਹੀਂ ਮੋਟਰਸਾਈਕਲ ਨੰਬਰ। ਇਸ ਵੇਲੇ ਲਾਈਵ ਹੋਇਆ Avtar Singh Madopuri ਚ। ਕਾਨੂੰਨ ਦੀ ਉਲੰਘਣਾ ਦੇ ਵਿੱਚ ਦੁਰਵਰਤੋਂ ਕਰਦੇ ਹੋਏ ਹਨ, ਚਲਾਨ ਕੱਟਾ। ਆਓ ਗੱਲਬਾਤ ਕਰੀਏ, ਹੁਣ ਕੀ ਕਹਿਣਾ ਚਾਹੁੰਦੇ ਸਰ। ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਅੱਜ ਤੁਸੀਂ ਇੱਥੇ ਖੜੇ ਆ ਜੀ,
ਧੰਨਵਾਦ ਕਰਦਾ ਜੀ। ਹਾਂਜੀ ਸਰ।
ਇਹ ਕੀ ਕਹਿਣਾ ਚਾਹੁੰਦੇ ਜੀ, ਤੁਸੀਂ ਕਾਨੂੰਨ ਮੁਤਾਬਕ ਜੋ ਲੋਕਾਂ ਦੇ ਨੰਬਰ ਨਹੀਂ ਹੁੰਦੇ, ਰਾਜਨੀਤੀ ਧਿਰਾਂ ਦਬਾਅ ਪਾਉਣਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ। ਫਿਰ ਜਿਹੜਾ ਆ ਸਾਡਾ ਜਿਹੜਾ ਟ੍ਰੈਫਿਕ ਦਾ, ਇਕੱਲਾ ਟ੍ਰੈਫਿਕ ਦਾ ਕੰਮ ਨਹੀਂ, ਕਾਨੂੰਨ ਨੂੰ ਸ਼ਾਂਤੀ ਬਣਾਈ ਰੱਖਣਾ, ਜਿਹੜੀਆਂ ਲੁੱਟਾਂ ਖੋਹਾਂ ਕਰਦੇ ਨੇ, ਕੁਛ ਵਾਰਦਾਤ ਕਰਕੇ ਭੱਜਦੇ ਨੇ, ਉਹਨਾਂ ਦੀ ਰੋਕਥਾਮ ਵਾਸਤੇ ਜਿਹੜਾ ਆਪਾਂ ਕੰਮ ਕਰ ਰਹੇ ਹਾਂ। ਟ੍ਰੈਫਿਕ ਦੇ ਨਿਯਮਾਂ ਨੂੰ ਪਬਲਿਕ ਜਿਹੜੀ ਆ ਪਾਲਣਾ ਕਰੇ, ਰੂਲ ਨੂੰ ਫੋਲੋ ਕਰੇ, ਆਪਣੇ ਸਿਰ ਤੇ ਹੈਲਮਟ ਪਾ ਕੇ ਨਿਕਲਣ ਜੀ, ਟ੍ਰਿਪਲ ਸਵਾਰੀ ਕੋਈ ਨਾ ਚੱਲੇ ਜੀ। ਬਾਕੀ ਜਿਹੜਾ 15 ਅਗਸਤ ਆਈ, ਉਹਦੇ ਸੰਬੰਧ ਦੇ ਵਿੱਚ ਕੋਈ ਵੀ ਕੋਈ ਲਵਾਰਸ ਗੱਡੀ ਜਾਂ ਕੋਈ ਹੋਰ ਚੀਜ਼ ਹੈ ਜਿਹੜੀ ਰੋਡ ਦੇ ਉੱਤੇ ਹੈਗੀ ਆ, ਉਹਦੀ ਅਸੀਂ ਦੇਖ ਰੇਖ ਕਰ ਰਹੇ ਹਾਂ ਕਿ ਕੋਈ ਲਵਾਰਸ ਗੱਡੀ ਦੇ ਵਿੱਚ ਕੋਈ ਇਹੋ ਜਿਹਾ ਕੋਈ ਚੀਜ਼ ਹਾਦਸਾ ਨਾ ਕਰ ਜਾਵੇ। ਬਾਕੀ ਜਿਹੜਾ ਪ੍ਰੈਕਟੀਕਲ ਦੀ ਗੱਲ ਰਹਿ ਗਈ, ਸਿਰਫ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਕਹਿ ਰਹੇ ਨੇ ਵੀ ਛੱਡ ਦਿਓ ਜੀ ਇਹਨੂੰ, ਜਦ ਉਹਦੇ ਤੇ ਨੰਬਰ ਪਲੇਟ ਨਹੀਂ ਹੈਗੀ, ਨਾ ਉਹਦਾ ਕੋਈ ਲਾਇਸੈਂਸ ਹੈਗਾ, ਨਾ ਆਰਸੀ ਹੈਗਾ, ਬਲਕਿ ਇਹ ਨਹੀਂ ਉਹਨਾਂ ਨੂੰ ਬੜ੍ਹਾਵਾ ਦੇ ਰਹੇ ਨੇ ਪੋਲੀਟੀਕਲ ਬੰਦੇ। ਉਹਨਾਂ ਦਾ ਲਾਇਸੈਂਸ ਹੋਣਾ ਬਹੁਤ ਜ਼ਰੂਰੀ ਆ, ਸਿਰ ਤੇ ਹੈਲਮਟ ਪਾਇਆ ਹੋਣਾ ਬਹੁਤ ਜ਼ਰੂਰੀ ਆ। ਕਿਸੇ ਦੇ ਨੰਬਰ ਪਲੇਟ ਨਹੀਂ ਹੈਗਾ, ਸਾਨੂੰ ਕੋਈ ਪਤਾ ਨਹੀਂ ਇੱਦਾਂ ਉਹ ਕਿੱਥੇ ਵਾਰਦਾਤ ਕਰਕੇ ਆਇਆ, ਕੀ ਕਰਨ ਚੱਲਿਆ। ਇਸ ਕਰਕੇ ਉਹਦਾ ਵੈਰੀਫਾਈ ਕਰਦੇ ਆ ਵੀ ਉਹਦਾ ਨੰਬਰ ਪਲੇਟ ਕੀ ਹੈਗਾ, ਕਿਉਂ ਨਹੀਂ ਲਾਇਆ, ਕਾਹਤੇ ਲਾਈ ਹੈ।
ਸਰ ਜੀ, ਤੁਸੀਂ ਕਾਨੂੰਨ ਨੂੰ ਦੇਖਦੇ ਆ ਕਿ ਰਾਜਨੀਤੀ ਨੂੰ ਦੇਖਦੇ ਆ ਜੀ?
ਨਹੀਂ ਜੀ, ਆਪਾਂ ਕਾਨੂੰਨ ਨੂੰ ਦੇਖਦੇ। ਮੈਂ ਕਿਸੇ ਰਾਜਨੀਤੀ ਦੇ ਦਬਾਅ ਥੱਲੇ ਕੰਮ ਨਹੀਂ ਕਰਦਾ। ਜੋ ਕੌਂਸਲਰ ਕਹਿੰਦੇ ਨੇ ਜਾਂ ਕੋਈ ਕਹਿੰਦੇ, ਉਹਨਾਂ ਨੂੰ ਤਰੀਕੇ ਨਾਲ ਸਮਝਾਇਆ ਜਾਂਦਾ, ਭਾਈ ਸਾਹਿਬ, ਸਾਡੀ ਜਗ੍ਹਾ ਡਿਊਟੀ ਤੁਸੀਂ ਲੈ ਕੇ ਦੇਖੋ। ਇਹ ਕਾਨੂੰਨ ਸਾਡੇ ਦਾ, ਰਾਜਨੀਤੀ ਅਲੱਗ ਚੀਜ਼ ਹੈ, ਕਾਨੂੰਨ ਇੱਕ ਅਲੱਗ ਚੀਜ਼ ਹੈ। ਸਾਡੇ ਡਿਊਟੀ ਦੇ ਵਿੱਚ ਕੋਈ ਵੀ ਕਿਸੇ ਤਰੀਕੇ ਦਾ ਵਿਘਨ ਨਾ ਪਾਓ, ਲੇਕਿਨ ਸਾਨੂੰ ਜਿਹੜੀ ਹੈ ਦੇਸ਼ ਨੂੰ, ਪੰਜਾਬ ਨੂੰ ਖੁਸ਼ਹਾਲ ਬਣਾਉਣ ਦਿਓ। ਆਪਾਂ ਪੰਜਾਬ ਦੇ ਵਿੱਚ ਕੋਈ ਵੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਇਸ ਕਰਕੇ ਆਪਾਂ ਜਿਹੜਾ ਰੋਡਾਂ ਦੇ ਉੱਤੇ ਨਾਕਾ ਲਾਇਆ। ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ, ਸਾਡੇ ਮਾਨਯੋਗ ਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਮਿੰਟ, 15 ਮਿੰਟ, ਅੱਧਾ ਘੰਟਾ, ਘੰਟਾ ਘੰਟਾ ਨਾਕਾ ਸ਼ਿਫਟ ਸਾਡਾ ਆਪਾਂ ਚੇਂਜ ਕਰਦੇ ਰਹਿੰਦੇ ਹਾਂ। ਅੱਜ ਇਸ ਨਾਕੇ ਚੌਂਕ ਦੇ ਉੱਤੇ, ਅੱਧੇ ਘੰਟੇ ਬਾਅਦ ਕਿਸੇ ਚੌਂਕ ਦੇ ਉੱਤੇ ਜਾ ਕੇ।
ਤੇ ਸਰ ਜੀ, ਜਿਹੜੇ ਰਸਤਿਆਂ ਵਿੱਚ ਕੰਮ ਕਰਦੇ ਆ, ਸੜਕਾਂ ਰੁਕੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਜਿਹੜੇ ਸੜਕਾਂ ਦੇ ਉੱਤੇ ਲਾ ਕੇ ਬੈਠੇ ਨੇ ਰੇਹੜੀਆਂ ਜਾਂ ਆਪਣਾ ਕੋਈ ਸਮਾਨ ਲਾ ਕੇ ਬੈਠੇ ਨੇ, ਉਹਨਾਂ ਵਾਸਤੇ ਜਿਹੜੇ ਆ, ਉਹਨਾਂ ਵਾਸਤੇ ਆਪਾਂ ਨੇ ਇੱਕ ਆਪਾਂ ਜਿਹੜਾ ਉਹਨਾਂ ਨੂੰ ਨੋਟਿਸ ਜਾਰੀ ਕਰਦੇ ਆ। ਨੋਟਿਸ ਜਾਰੀ ਹੋਣ ਤੋਂ ਬਾਅਦ ਤਹਿ ਬਜ਼ਾਰੀ ਜਿਹੜਾ ਆ, ਉਹਨਾਂ ਨੂੰ ਲੈ ਕੇ ਇਹਨਾਂ ਦਾ ਸਮਾਨ ਜਿਹੜਾ ਕਲੋਜ਼ ਕੀਤਾ ਜਾਂਦਾ। ਅਗਰ ਜੇ ਫੇਰ ਵੀ ਨਹੀਂ ਮੰਨਦੇ, ਇਹਨਾਂ ਦੇ ਖਿਲਾਫ ਅਸੀਂ ਬਣਦੀ ਕਾਰਵਾਈ ਕਰਦੇ ਆ ਜੀ। ਅਸੀਂ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ, ਲੇਕਿਨ ਅਸੀਂ ਥੋੜ੍ਹਾ ਦੇਰ ਰੁਕਦੇ ਹਾਂ, ਉਸ ਤੋਂ ਬਾਅਦ ਫਿਰ ਇਹ ਵਾਪਸ ਆ ਜਾਂਦੇ ਆ। ਲੇਕਿਨ ਇਹ ਕਾਰਪੋਰੇਸ਼ਨ ਦਾ ਕੰਮ ਆ ਤਹਿ ਬਜ਼ਾਰੀ ਦਾ, ਉਹਨਾਂ ਦੇ ਸਹਿਯੋਗ ਦੇ ਨਾਲ ਕਰ ਪਾਵਾਂਗੇ, ਅਸੀਂ ਇਕੱਲੇ ਜਿਹੜੇ ਆ ਨਹੀਂ ਕਰ ਸਕਦੇ।
ਸਰ ਜੀ, ਜਿੱਥੇ ਖੜ੍ਹੀ ਮਕਸੂਦਾਂ ਚੌਂਕ ਦੇ ਵਿੱਚ ਖੜ੍ਹੇ, ਮੇਨ ਸੜਕ ਹੈਗੀ ਆ, ਹਾਈਵੇ ਆ, ਉੱਥੇ ਜੇ ਸੜਕ ਦੇ ਸਾਹਮਣੇ ਦੇਖਦੇ ਕੁਰਸੀਆਂ ਲੱਗੀਆਂ, ਮੈਂ ਕੈਮਰਾ ਉੱਧਰ ਮਾਰਦਾ ਜੀ। ਉਸ ਵੇਲੇ ਉਸ ਜਗ੍ਹਾ ਤੇ ਜੋ ਇੰਨੇ ਟ੍ਰੈਫਿਕ ਹੁੰਦੇ ਖੜ੍ਹੇ ਹੁੰਦੇ ਆ, ਟਾਪੂ ਖੜ੍ਹੇ ਆ, ਲੋਕਾਂ ਦਾ ਰਸਤਾ ਕਿ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ? ਰੋਜ਼ ਇਹ ਚਾਰ ਪੰਜ ਵਾਰੀ ਹੋਇਆ ਉਹਨਾਂ
ਕਰਕੇ। ਹੁਣ ਜੀ, ਜਦੋਂ ਮੈਂ ਡਿਊਟੀ ਤੇ ਸਭ ਤੋਂ ਪਹਿਲਾਂ ਹੁਣੇ ਮੈਂ ਇੱਥੋਂ ਆਟੋ ਜਿਹੜੇ ਆ ਤੋਰੇ ਆ, ਜਦੋਂ ਮੈਂ ਆਣਾ ਤਾਂ ਸਭ ਤੋਂ ਪਹਿਲਾਂ ਇਹ ਚੌਂਕ ਨੂੰ ਖਾਲੀ ਕਰਾਉਣਾ ਜੀ। ਹੁਣੇ ਮੈਨੂੰ ਸਿਰਫ 3 ਮਿੰਟ ਹੋਏ ਇੱਥੇ ਆਏ ਨੂੰ, ਇਹ ਚੌਂਕ ਨੂੰ ਖਾਲੀ ਕਰਾ ਕੇ ਬਿਲਕੁਲ ਕਲੀਅਰ ਕਰ ਦਿੱਤਾ ਜਾਂਦਾ ਜੀ।
ਸਰ ਜੀ, ਰਾਤ ਨੂੰ ਗਸ਼ਤ ਜਿਹੜੀ ਹੈ PCR ਚੱਲਦੀ ਹੈਗੀ ਆ, ਲੋਕਾਂ ਦਾ ਵੀ ਦੇਖਣ ਵਿੱਚ ਆਇਆ, ਸੁਣਨ ਵਿੱਚ ਆਇਆ, ਜਦੋਂ ਪਾਰਕ ਬਣਾਇਆ ਸਰਕਾਰ ਨੇ, ਬੈਠਣ ਵਾਸਤੇ ਬਣਾਇਆ, ਲੋਕਾਂ ਨੇ ਉਹਦੀਆਂ ਕਾਨੂੰਨੀਆਂ ਨੂੰ ਉਲੰਘਣਾ ਕਰਦੇ ਹੋਏ ਉਸ ਜਗ੍ਹਾ ਤੇ ਜਾ ਕੇ ਅਨਸਰਸੀ ਲੋਕ ਗਲਤ ਕੰਮ ਕਰਦੇ ਆ, ਨਸ਼ਾ ਕਰਦੇ ਆ, ਗਲਤ ਪੁਲਿਸ ਅਫਸਰ ਬਣ ਕੇ ਪੁਲਿਸ ਦੀਆਂ ਗੱਡੀਆਂ ਦੇ ਮਗਰ ਸਟਿੱਕਰ ਲਾਏ ਹੁੰਦੇ, ਤੁਸੀਂ ਇਹ ਸਟਿੱਕਰ ਲੱਗੇ ਹੁੰਦੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਸਾਡੀ ਰਾਤ ਨੂੰ ਵੀ ਜਿਹੜੀ ਆ PCR ਤੇ ਜੈਬਰਾ ਜਿਹੜੀ ਆ ਨਾਲ ਚੱਲਦੀ ਆ। ਸਾਡੀਆਂ ਜੈਬਰਾ ਇਸ ਇਲਾਕੇ ਦੇ ਵਿੱਚ 2 ਨੰਬਰ ਜੈਬਰਾ ਮੂਵ ਹੁੰਦੀ ਆ ਜੀ। ਸਮੇਂ-ਸਮੇਂ ਸਿਰ ਚੱਲਦੇ ਆ। ਜਿਹੜੀਆਂ ਗੱਡੀਆਂ ਇੱਦਾਂ ਦੀਆਂ ਸਟਿੱਕਰ ਲਾਏ ਜਾਂ ਪੁਲਿਸ ਦੇ ਸਟਿੱਕਰ ਲਾ ਕੇ ਜਾਂ ਬਲੈਕ ਫਿਲਮਾਂ ਲਾ ਕੇ ਚੱਲ ਰਹੇ ਨੇ, ਉਹਨਾਂ ਦਾ ਪਿੱਛਾ ਕਰੀਦਾ ਜੀ। ਥਾਣੇ ਤੋਂ ਫੋਰਸ ਮੰਗਾ ਕੇ ਉਸ ਵੇਲੇ ਉਹਨਾਂ ਨੂੰ ਰਾਉਂਡ ਅਪ ਕਰਦੇ ਆ ਜੀ।
ਸਰ ਜੀ, ਮਕਸੂਦਾਂ ਸ਼ਾਂਤੀ ਵਿਹਾਰ ਹੱਦ ਵਿੱਚ ਵਿਵੇਕ ਵਿਹਾਰ ਸ਼ਾਂਤੀ ਵਿਹਾਰ 9 ਨੰਬਰ 4 ਪਾਰਕ ਦੇ ਵਿੱਚ ਉੱਥੇ ਰਾਤ ਨੂੰ ਉਲੰਘਣਾ ਹੁੰਦੀ ਆ, ਸ਼ਰਾਬ ਪੀਤੇ ਲੋਕ ਅਨਸਰਸੀਆਂ, ਇਹ ਲੁੱਟ ਖੋਹਾਂ ਵੀ ਜਾਂ ਲਾਈਟ ਚੱਲਦੀ ਨਹੀਂ, ਸ਼ਰਾਬਾਂ ਪੀਂਦੇ ਆ ਅਤੇ ਜੋ ਗਲਤ ਬੱਚੇ, ਬਜ਼ੁਰਗ ਜਾਂ ਕੋਈ ਵੀ ਬੰਦਾ ਉੱਥੇ ਆਣ ਕੇ ਉਹ ਮਨ ਮਰਜ਼ੀਆਂ ਕਰਦੇ ਆ ਨਾ, ਜੋ ਇਹ ਕਾਨੂੰਨ ਤੋਂ ਕਹਿਣਾ ਨਹੀਂ ਚਾਹੁੰਦਾ ਕੈਮਰੇ ਦੇ ਵਿੱਚ, ਉਹ ਉੱਥੇ ਹੁੰਦਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ? ਮੈਂ ਕਈ ਵਾਰ ਕਿਹਾ ਜੀ, ਉੱਥੇ ਡੁਪਲੀਕੇਟ ਵੀ ਅਫਸਰ ਆਉਂਦੇ ਆ ਬਣ ਕੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਜੀ, ਮੈਂ ਇੱਕ ਵਾਰ ਜਾ ਕੇ ਦੇਖ ਲਾਂਗਾ ਉਹਨਾਂ ਨੂੰ, ਫਿਰ ਦੇਖ ਲਾਂਗੇ। ਲੇਕਿਨ ਨਾਈਟ ਦੇ ਵੇਲੇ ਹੁੰਦੇ, ਦਿਨ ਦੇ ਵੇਲੇ ਮੈਂ ਗੇੜਾ ਮਾਰ ਕੇ ਆਇਆ, ਦਿਨ ਦੇ ਵੇਲੇ ਹੈ ਨਹੀਂ ਗੇ। ਰਾਤ ਨੂੰ ਮੈਂ ਇੱਕ ਵਾਰੀ ਆਪਣੇ ਜ਼ੋਨ ਇੰਚਾਰਜ, ਜਿਹੜੀ ਮੇਰੀ 8 ਵਜੇ ਡਿਊਟੀ ਚੇਂਜ ਹੋ ਜਾਂਦੀ ਆ, ਰਾਤ ਵਾਲਿਆਂ ਨੂੰ ਮੈਂ ਜ਼ਰੂਰ ਹਦਾਇਤ ਕਰਾਂਗਾ ਵੀ ਉਸ ਅੱਧਾ ਘੰਟਾ, 15 ਮਿੰਟ ਉੱਥੇ ਰੁਕ ਕੇ ਆਇਆ ਕਰਨ, ਦੇਖਣ ਜੀ।
ਮੈਂ ਦੱਸਣਾ ਚਾਹੁੰਦਾ, ਇੱਕ ਵਾਰੀ ਹੁਣੇ ਤੁਹਾਨੂੰ ਨਾਲ ਲੈ ਕੇ ਜਾਂਦਾ, ਮੈਂ ਮੌਕਾ ਦਿਖਾਲਦਾ। ਜੀ। ਉੱਥੇ ਜੋ ਵਾਰਦਾਤ ਹੋਈ ਆ, ਮੈਂ ਉੱਥੇ ਜਾ ਕੇ ਤੁਹਾਨੂੰ ਦੱਸੂੰਗਾ, ਜੋ ਆਪਣੇ ਨਾਲ ਵੀ ਹੋਈ ਆ, ਜਿਸ ਨਾਲ ਲੋਕਾਂ ਨਾਲ ਵੀ। ਉੱਥੇ ਬੱਚੇ ਸਕੂਲਾਂ ਤੋਂ ਆਉਂਦੇ ਆ, ਉਹ ਛੁੱਟੀਆਂ ਲੈ ਕੇ ਆਉਂਦੇ, ਵਰਦੀਆਂ ਪਾਈਆਂ ਹੁੰਦੀਆਂ, ਉਹ ਗਲਤ ਕੰਮ ਵਾਸਤੇ ਉੱਥੇ ਬੈਠੇ ਹੁੰਦੇ ਆ। ਆਹ ਇਲਾਕੇ ਦੇ ਬੜੇ ਦੁਖੀ ਹਨ। ਮੈਂ ਆਪ ਜੀ ਦਾ ਬਹੁਤ ਧੰਨਵਾਦ ਕਰਦਾ, ਜੈ ਲਾਈਵ ਦੇਸ਼ ਦੇ ਵਿੱਚ ਸੰਗਤਾਂ ਦੇਖਦੀਆਂ, ਜੋ ਸਤਨਾਮ ਸਿੰਘ ਜੀ ਇਹ ਅਫਸਰ ਹਨ ਇਸ ਇਲਾਕੇ ਦੇ, ਉਸ ਵੇਲੇ ਜੋ ਮਕਸੂਦਾਂ ਚੌਂਕ ਦੇ ਵਿੱਚ ਜੋ ਟ੍ਰੈਫਿਕ ਦੀ ਉਲੰਘਣਾ ਕਰਦੇ ਹੋਏ, ਚਲਾਨ ਕਰਦੇ ਹੋਏ, ਇਸ ਵੇਲੇ ਜੁੜੀਆਂ ਦੇਸ਼ ਵਿੱਚ ਸੰਗਤਾਂ ਜੁੜੀਆਂ ਹੈਗੀਆਂ, ਜੋ ਗਲਤ ਕੰਮ ਕਰਦੇ ਹਨ ਤੇ ਪਾਰਕਾਂ ਵਿੱਚ ਵੀ ਜਾ ਕੇ ਉੱਥੇ ਵੀ ਰਾਤ ਟ੍ਰੈਫਿਕ ਸੜਕ ਦੇ ਉੱਤੇ ਰੁਕੀ ਪਈ ਆ, ਇਹ ਉੱਥੇ ਸਭ ਰੁਕਿਆ ਹੁੰਦਾ। ਮੈਂ ਧੰਨਵਾਦ ਕਰ ਪ੍ਰੈਸ ਜੋ ਵੀ ਹੈਗਾ, ਇਹ ਗੱਡੀਆਂ ਜਿਹੜੀਆਂ ਹੈ ਗੱਡੀਆਂ, ਮੈਂ ਇਹਨਾਂ ਕੋਲ ਜਾਣਕਾਰੀ ਲੈਂਦਾ ਹਾਂ। ਇਹ ਸੜਕ ਦੇ ਉੱਤੇ ਜੋ ਕ੍ਰਿਸਚਨ ਹਸਪਤਾਲ ਹੈ, ਸੈਕੰਡ ਹਸਪਤਾਲ ਆ, ਉੱਥੇ ਮੈਂ ਕੱਲ੍ਹ ਵੀ ਮੈਨੂੰ ਕਈ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ ਸੀ, ਸਾਰੀ ਸਾਰੀ ਸੜਕ ਰੁਕੀ ਵੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਹਸਪੀਟਲ ਦੇ ਵਿੱਚ ਕਈ ਮਰੀਜ਼ ਆਉਂਦੇ ਆ, ਜਿਹੜੇ ਮਰੀਜ਼ਾਂ ਦੀਆਂ ਗੱਡੀਆਂ ਰੋਡਾਂ ਦੇ ਉੱਤੇ ਲੱਗੀਆਂ ਆ। ਲੇਕਿਨ ਆਪਾਂ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੁੰਦੇ। ਮਰੀਜ਼ ਆ ਕਿਤੇ ਐਮਰਜੈਂਸੀ ਕਿਸ ਹਾਲਾਤ ਦੇ ਵਿੱਚ ਆਇਆ, ਲੇਕਿਨ ਮੈਂ ਹੁਣ ਵੀ ਅਨਾਊਂਸਮੈਂਟ ਕਰਕੇ ਆਇਆ ਆਪਣੀ ਗੱਡੀ ਦੇ ਵਿੱਚ ਕਿ ਰੋਡ ਤੋਂ ਗੱਡੀਆਂ ਹਟਾ ਲਈਆਂ ਜਾਣ। ਲੇਕਿਨ ਫਿਰ ਵੀ ਮੈਂ ਉਸ ਜਗ੍ਹਾ ਦੇ ਉੱਤੇ ਜਾ ਕੇ ਇੱਕ ਗੇੜਾ ਜ਼ਰੂਰ ਮਾਰਾਂਗਾ। ਡੇਲੀ ਦੇ ਸਾਡੇ ਦੋ ਗੇੜੇ ਹੁੰਦੇ ਨੇ ਜੀ। ਕੁਛ ਫਿਰ ਵੀ ਸਾਨੂੰ ਇਸ ਗੱਲ ਤੋਂ ਤਰਸ ਆ ਜਾਂਦਾ, ਕੋਈ ਮਰੀਜ਼ ਲੈ ਕੇ ਆਇਆ ਗੱਡੀ ਦੇ ਵਿੱਚ, ਉਹਦੇ ਵਾਸਤੇ ਕੰਮ ਕਰਨਾ ਰੁਕਣਾ ਪੈਂਦਾ।
ਬਹੁਤ ਧੰਨਵਾਦ ਸਰ ਜੀ, ਜਾਣਕਾਰੀ ਦਿੱਤੀ ਤੁਸੀਂ। ਕਾਨੂੰਨ ਦੀ ਉਲੰਘਣਾ ਜੋ ਕਰਦੇ ਉਹਨਾਂ ਚਲਾਨ ਕੱਟੇ ਜਾਂਦੇ। ਦੇਖੋ ਤੁਸੀਂ ਮਕਸੂਦਾਂ ਚੌਂਕ ਦੇ ਪੰਜਾਬ ਸਰਕਾਰ ਦੇ ਮੁਲਾਜ਼ਮ ਕੰਮ ਕਰਦੇ, ਸਰਕਾਰ ਦੇ ਜੋ ਕਾਨੂੰਨ ਨੂੰ ਜੋ ਗਲਤ ਕੰਮ ਕਰਦੇ ਆ, ਉਹਨਾਂ ਵਾਸਤੇ ਉਲੰਘਣਾ ਕਰਨ ਵਾਸਤੇ ਚਲਾਨ ਕੱਟੇ ਜਾਂਦੇ ਆ। ਧੰਨਵਾਦ ਪੰਜਾਬ ਸਰਕਾਰ ਦਾ, ਪੰਜਾਬ ਮੁਲਾਜ਼ਮਾਂ ਦਾ ਧੰਨਵਾਦ। Avtar Singh Maru YouTube channel ਦਾਸ ਦੇ ਨਾਲ ਕੈਮਰਾਮੈਨ ਸੰਜੇ ਕੁਮਾਰ ਸ਼ਰਮਾ ਜੀ।